ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪਹਿਲੇ ਸੂਏ ਵਹਿੜ ਲੈ ਕੇ ਆਏ ਹਾਂ ਵਿਕਾਊ। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਵਹਿੜ ਦੇਖ ਰਹੇ ਹੋ, ਚਾਰ ਦਿਨ ਹੋ ਗਏ ਇਹਨੂੰ ਸੂਈ ਹੋਈ ਨੂੰ। ਲੇਵਾ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ, ਸੋਹਣੇ ਥਣਾਂ ਦੀ ਹੈਗੀ। ਤੇ ਮਗਰ ਇਹਦੇ ਜਿਹੜੀ ਆ ਵੱਛੀ ਹੈਗੀ, ਤੁਹਾਨੂੰ ਜਾਣਕਾਰੀ ਦੇ ਦਈਏ ਆਪਾਂ ਵਹਿੜ ਬਾਰੇ ਵੀ ਤੇ ਵੱਛੀ ਬਾਰੇ ਵੀ। ਜਿਹੜੀ ਵਹਿੜ ਹੈ, ਦੋ ਦੰਦ ਵਹਿੜ ਹੈ, ਪਹਿਲੇ ਸੂਏ ਵਹਿੜ ਹੈ। ਤੇ ਇਹ ਹੈਗੀ ਹੈ ਜੀ L D F ਆਲੇ ਤੇਜਸ ਬੁੱਲ ਦੀ। ਜਿਹੜਾ ਤੇਜਸ ਬੁੱਲ ਆਪਣੇ ਲక్ష్ਮੀ ਡੈਰੀ ਚੱਕ ਵੈਰੋਂ ਵਾਲਿਆਂ ਕੋਲੇ ਆ ਨਾ, ਉਸ ਤੇਜਸ ਬੁੱਲ ਦੀ ਹੈ, L D F ਤੇਜਸ ਬੁੱਲ ਦੀ। ਤੇ ਜਿਹੜੀ ਇਹਦੇ ਮਗਰ ਵੱਛੀ ਆ ਤੁਸੀਂ ਦੇਖ ਰਹੇ ਹੋ, ਇਹ ਹੈਗੀ ਆ A B S ਦੇ ਤੂਫਾਨ ਬੁੱਲ ਦੀ। A B S ਦੇ ਤੂਫਾਨ ਬੁੱਲ ਦੀ ਇਹਦੇ ਮਗਰ ਵੱਛੀ ਹੈ ਜੀ। ਤੇ ਘਰ ਦੀ ਵਹਿੜ ਹੈ, ਘਰੇ ਬਾਈਆਂ ਦੀ ਰੱਖੀ ਹੋਈ ਸੀਗੀ। ਤੇ ਜਿਹੜੀ ਬਾਈ ਮੁੱਲ ਦੀ ਗੱਲ ਕਰਦੇ ਆ, ਤਾਂ ਮੁੱਲ ਬਾਈ ਕਹਿੰਦਾ ਮੈਂ ਫੋਨ ਤੇ ਕਰ ਲੂੰਗਾ। ਨੰਬਰ ਬਾਈ ਦਾ ਨੋਟ ਕਰ ਲਓ, ਅਠਾਨਵੇਂ ਇੱਕ ਅਠਤਾਲੀ ਸਤਾਰਾਂ ਇੱਕ ਬਿਆਸੀ, ਅਠਾਨਵੇਂ ਇੱਕ ਅਠਤਾਲੀ ਸਤਾਰਾਂ ਇੱਕ ਬਿਆਸੀ। ਸੁਖਚੈਨ ਬਾਈ ਦਾ ਨਾਂ ਹੈਗਾ ਤੇ ਦੁਆਰਿਆਣੇ ਵਾਲੇ ਰੋਡ ਤੇ ਕੋਟਕਪੂਰੇ ਇਹ ਵਹਿੜ ਖੜੀ ਹੈ ਜੀ। ਜਿਹੜੀ ਆਪਾਂ ਵੱਛੀ ਤੁਹਾਨੂੰ ਦੱਸੀ ਆ ਵੀ A B S ਆਲੇ ਤੂਫਾਨ ਬੁੱਲ ਦੀ ਹੈ, ਤਾਂ ਇਹ ਜਿਹੜਾ ਸੈਕਸਡ ਸੀਮਨ ਸੀ, ਇਹ ਲਾਇਆ ਸੀਗਾ ਡਾਕਟਰ ਬਲਜਿੰਦਰ ਵੜਿੰਗ ਨੇ। ਚਾਰ ਦਿਨ ਸੂਈ ਨੂੰ ਹੋ ਗਏ। ਨੰਬਰ ਤੁਹਾਨੂੰ ਮੈਂ ਦੱਸਤਾ ਤੇ ਮੁੱਲ ਬਾਈ ਕਹਿੰਦਾ ਮੈਂ ਫੋਨ ਤੇ ਕਰੂੰਗਾ, ਤੇ ਬਾਈ ਨਾਲ ਮੁੱਲ ਫੋਨ ਤੇ ਕਰ ਲਿਓ। ਸੁਖਚੈਨ ਬਾਈ ਦਾ ਨਾਂ ਹੈਗਾ ਤੇ ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਿਹਾ। ਬਹੁਤ ਵਧੀਆ ਸਾਊ ਸੀਲ ਵਹਿੜ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ। ਥਣ ਲੇਵੇ ਦੀ ਬਹੁਤ ਸੋਹਣੀ ਹੈ, ਬਾਡੀ ਸਟਰਕਚਰ ਆ ਜਿਹੜਾ ਵੀ ਬਹੁਤ ਸੋਹਣਾ ਹੈਗਾ ਵਹਿੜ ਦਾ, ਬਹੁਤ ਠੰਡੀ ਤੇ ਸੀਲ ਵਹਿੜ ਹੈ। ਕਰ ਲਿਓ ਬਾਈ ਨਾਲ ਸੰਪਰਕ ਤੇ ਰੇਟ ਦੀ ਬਾਈ ਨਾਲ ਗੱਲਬਾਤ ਕਰ ਲਿਓ। ਤੇ ਜੇ ਤੁਸੀਂ ਵੀ ਕਿਸੇ ਵੀ ਜਾਨਵਰ ਦੀ ਸੇਲ ਦੀ ਵੀਡੀਓ ਬਣਵਾਉਣੀ ਹੋਵੇ ਜਾਂ ਕੋਈ ਆਪਣੇ ਕੈਨਲ ਦੀ ਜਾਂ ਆਪਣੇ ਫਾਰਮ ਦੀ ਵੀਡੀਓ ਬਣਵਾਉਣੀ ਹੋਵੇ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈਗਾ। ਜੀਵਨ ਮੇਰਾ ਨਾਂ ਹੈਗਾ ਤੇ ਪਿੰਡ ਆ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ ਜੀ।